ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਹੋਰ ਬਾਈ ਜੀ, ਘਰ ਪਰਿਵਾਰ ਸੁੱਖ ਸਾਂਦ ਹੈ ਬਾਈ ਜੀ? ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਜਾਣਕਾਰੀ ਸਾਂਝੀ ਕਰਨ ਜਾ ਰਿਹਾ ਬਾਈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਬਾਈ ਜੀ ਕਿ ਆਪਣੇ ਮੌਸਮ ਚੇਂਜ ਹੋ ਚੁੱਕਿਆ ਹੈ, ਬਾਰਿਸ਼ਾਂ ਦਾ ਮੌਸਮ ਆ ਗਿਆ ਜੀ ਤੇ ਜ਼ਿਆਦਾਤਰ ਦਿੱਕਤ ਪ੍ਰੋਬਲਮ ਆਉਂਦੀ ਹੈ ਜੀ, ਜਾਨਵਰਾਂ ਨੂੰ ਬੁਖਾਰ ਹੋ ਜਾਂਦਾ। ਬੁਖਾਰ ਹੋਣ ਦੇ ਕਾਰਨ ਪੋਟ ਜਾਮ ਹੋ ਜਾਂਦੀ ਹੈ, ਠੀਕ ਹੈ ਜੀ। ਜ਼ਿਆਦਾਤਰ ਇਹ ਪ੍ਰੋਬਲਮ ਬੱਚਿਆਂ ਨੂੰ ਆਉਂਦੀ ਹੈ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਬੁਖਾਰ ਨੂੰ ਖਤਮ ਕਰਨਾ। ਸਵੇਰੇ ਸ਼ਾਮ ਟੈਰਾਮਾਈਸਿਨ ਦੀ ਚੁੰਡੀ ਦੇਣੀ ਹੈ ਜੀ, ਇੱਕ ਇੱਕ ਚੁੰਡੀ ਟੈਰਾਮਾਈਸਿਨ ਪਾਊਡਰ ਦੇਣਾ ਜੀ। ਉਸ ਤੋਂ ਬਾਅਦ ਆਪਾਂ ਗੁੜ ਦੇ ਵਿੱਚ ਸਵੇਰੇ ਸ਼ਾਮ ਇੱਕ ਇੱਕ ਚੁੰਡੀ ਗੁੜ ਦੇ ਵਿੱਚ ਮਿੱਠਾ ਸੋਡਾ ਦੇਣਾ। ਫੀਵਰ ਖਤਮ ਹੋਊਗਾ, ਬੁਖਾਰ ਖਤਮ ਹੋਣ ਤੋਂ ਬਾਅਦ ਪੋਟ ਆਪਣੇ ਆਪ ਖੁੱਲ੍ਹ ਜੂਗੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹ ਧਿਆਨ ਰੱਖਣਾ ਹੈ ਕਿ ਜਾਨਵਰ ਦਾ ਸਰੀਰ ਜੋ ਬੋਡੀ ਹੈ ਗਰਮ ਹੈ ਜਾਂ ਉਸ ਨੂੰ ਫੀਵਰ ਹੈ ਜਾਂ ਪੋਟ ਹੀ ਜਾਮ ਹੈ। ਜ਼ਿਆਦਾਤਰ ਪ੍ਰੋਬਲਮ ਆਉਂਦੀ ਹੈ ਜੀ ਬਾਰਿਸ਼ਾਂ ਦੇ ਕਾਰਨ ਬਾਈ ਜੀ ਕਿ ਫੀਵਰ ਹੋਣਾ, ਫੀਵਰ ਹੋਣ ਦੇ ਕਰਕੇ ਬੱਚੇ ਦੀ ਪੋਟ ਜਾਮ ਹੋ ਜਾਂਦੀ ਹੈ, ਠੀਕ ਹੈ ਜੀ। ਇਸ ਕਰਕੇ ਤੁਸੀਂ ਟੈਰਾਮਾਈਸਿਨ ਤੇ ਗੁੜ ਦੇ ਵਿੱਚ ਮਿੱਠਾ ਸੋਡਾ ਦੇਣਾ ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ। ਜੇ ਜਾਣਕਾਰੀ ਚੰਗੀ ਲੱਗੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।